ਅੱਜ ਜ਼ਹਿਰ ਵਲੀ ਪੀਰ ਬਾਬੇ ਦੇ ਦਰ ਤੇ ਆ ਕੇ ਵੀਡੀਓ ਪਾਈ ਆ, ਲਾਇਕ ਤੇ ਕਮੈਂਟ ਜ਼ਰੂਰ ਕਰਿਓ।
ਮੈਂ ਹਾਂ ਬੁਰਜ ਵਾਲਾ ਰਣਜੀਤ, YouTube channel ਚੱਲਦਾ ਆਪਣਾ, ਇੰਸਟਾ ਤੇ ਵੀ ਚੈਨਲ ਚੱਲਦਾ ਵਾ। ਆਪਾਂ ਖੜੇ ਆ ਜ਼ਹਿਰ ਵਲੀ ਪੀਰ ਬਾਬੇ ਜਗ੍ਹਾ ਤੇ। ਹਰ ਸਾਲ ਮੇਲਾ ਕਰਵਾਇਆ ਜਾਂਦਾ। ਕੱਲ ਨੂੰ 10 ਤਰੀਕ ਮੰਗਲਵਾਰ, 6ਵਾਂ ਮਹੀਨਾ 2025,
28 ਜੇਠ ਮੇਲਾ ਸਵੇਰ ਤੋਂ ਲੈ ਕੇ ਸ਼ਾਮ ਨੂੰ 12 ਵਜੇ ਤੱਕ ਕਵਾਲੀਆਂ ਲੱਗਦੀਆਂ। ਖਾਣ ਪੀਣ ਦਾ ਬਹੁਤ ਪ੍ਰਬੰਧ ਆ, ਛਬੀਲ ਲੱਗੂਗੀ। ਆਉਣ ਵਾਲੀ ਸੰਗਤ ਨੂੰ ਕੋਈ ਦਿੱਕਤ ਨਹੀਂ ਹੈਗੀ। ਖੁਸ਼ੀ ਖੁਸ਼ੀ ਆਓ, ਪੀਰਾਂ ਦੇ ਦਰ ਤੇ ਮੱਥਾ ਟੇਕ ਕੇ ਜਾਓ। ਹਾਂਜੀ।
ਇਹਦਾ ਨੰਬਰ ਸਕਰੀਨ ਤੇ ਛੱਡ ਦਿੰਦੇ ਆ ਜੀ, ਜੇ ਕੋਈ ਦਾਨੀ ਸੱਜਣ ਹੋਇਆ ਦਾਨ ਕਰ ਸਕਦਾ ਵਾ। ਕੱਲ ਨੂੰ ਹਾਜ਼ਰੀ ਜ਼ਰੂਰ ਭਰਿਓ। ਸਾਰੇ ਵੀਰਾਂ ਨੂੰ ਇਹੀ ਆ ਬੇਨਤੀ, ਵੀਡੀਓ ਵੱਧ ਤੋਂ ਵੱਧ ਸ਼ੇਅਰ ਤੇ ਲਾਈਕ ਜ਼ਰੂਰ ਕਰਿਓ। ਧੰਨਵਾਦ ਜੀ।